ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ ਠੀਕ ਹੈ ਜੀ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਠੀਕ ਆ ਬਾਈ।
ਹਾਂਜੀ
ਬਾਈ ਜਿਹੜੀ ਇਹ ਬੈੜ ਦੀ ਨਾ ਕਿਹੜਾ ਸੂਆ ਸੂਈ ਆ?
ਇਹ ਜੀ ਤੀਜੇ ਸੂਏ ਸੂਈ ਵੀ ਆ ਹੁਣ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ।
ਹਾਂਜੀ।
ਬੱਚਾ ਕੀ ਆ ਮਗਰ?
ਬੱਸੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ।
ਵੱਛੀ ਦੇਖੋ ਬਾਈ, ਵੱਛੀ ਵੀ ਪਲੀ ਪਈ ਆ, ਡੇਢ ਕੁ ਮਹੀਨੇ ਦੀ ਕਰਮ ਵਾਲੀ ਸੂਈ ਵੀ ਆ।
ਹੂੰ
ਦੁੱਧ ਕਿੰਨਾ ਨੈਟ ਚੋਣ ਵਾਲਾ?
ਚੌਦਾਂ ਲੀਟਰ ਦੁੱਧ ਤਿਆਰ ਆ ਜੀ।
ਨੈਟ ਚੋਣ ਵਾਲਾ।
ਮੈਂ ਕਿਹਾ ਜਮਾ ਤਿਆਰ ਆ ਜੀ। ਲੈ ਲੈ ਧਾਰਾਂ ਵੀ ਮਾਰ ਦਿੰਦੇ ਆ।
ਠੀਕ ਆ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ।
ਲੈ
ਲੈ ਧਾਰਾਂ ਮਾਰ ਕੇ ਦਿਖਾਣੇ।
ਲੈ ਹਾਂਜੀ,
ਚਵਾਈ ਚੰਗੀ ਆ ਨਾ? ਚਵਾਈ ਬਹੁਤ ਚੰਗੀ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਆਪਣੀ ਹੁਣ ਚੋਈ ਵੀ ਆ, ਕੋਈ ਆਪਣੀ ਛੱਡੀ ਵੀ ਨਹੀਂ।
ਠੀਕ ਆ, ਬਾਕੀ ਬਿਨਾਂ ਪਸਮਾ ਤੋਂ ਧਾਰਾਂ ਨੇ ਬਾਈ, ਪਸਮਾ ਕਰਕੇ ਦਾ ਧਾਰ ਦੇਖੋ ਕਿੰਨੀ ਚੰਗੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ।
ਬਾਕ ਹਾਂ ਹੂੰ ਬਾਕੀ ਟਾਈਮ ਹਜੇ ਦਸ ਹੀ ਵੱਜੇ ਹੋਣਗੇ, ਸਾਢੇ ਕੁ ਛੇ ਵਜੇ ਧਾਰ ਕੱਢੀ ਆਪਾਂ ਦੀ।
ਠੀਕ ਆ, ਹੂੰ ਸਹੀ ਗੱਲ।
ਹਾਂ
ਦਸ ਕੁ ਦਾ ਟਾਈਮ ਆ ਤੇ ਬਾਕੀ ਟਾਈਮ ਦਿਖਾਣੇ ਆ, ਨੌ ਵੱਜ ਕੇ ਤਰਵੰਜਾ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਲਾ ਲਓ।
ਹੂੰ ਹੂੰ ਲੈ ਠੰਡੀ ਪੂਰੀ ਆ, ਕੋਈ ਐ ਸੱਤ ਲੀਟਰ ਡੰਗ ਦਾ ਦੁੱਧ ਅਗਲਾ ਮਿਣ ਕੇ ਲੈ ਜੇ।
ਠੰਡੀ ਸੀਲ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ। ਓਕੇ ਬਾਈ, ਖੋਲ ਦੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ ਚੌਦਾਂ ਲੀਟਰ ਦੁੱਧ ਆ ਜੀ। ਹਾਂਜੀ
ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਹਾਜ਼ਰ ਆ, ਤੋਲ ਕੇ ਲੈ ਜਾਓ, ਦੋਨੇ ਡੰਗ ਚੋ ਕੇ ਲੈ ਜਾਓ, ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਹਾਂ ਹਾਂ
ਤੋਰਾ ਦੇਖੋ ਇੱਕ ਨੰਬਰ ਹੈ, ਕੱਦ ਵੱਡ ਪ੍ਰਿੰਟ ਪੂਰਾ ਚੰਗਾ, ਪੂਰਾ ਇੱਕ ਨੰਬਰ, ਲੇਵਾ ਕਮਾਲ ਦਾ। ਬਾਕੀ ਚਵਾਈ ਬਾਈ ਦੀ ਕਰੀ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲਿਆ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਮੁੱਲ ਦਾ ਜੀ ਚਾਲੀ ਤੱਕ।
ਇਕਤਾਲੀ ਹਜ਼ਾਰ।
ਹਾਂਜੀ ਹਾਂ ਮਾਨਤਾਨ ਕਰ।
ਮਾਨਤਾਨ ਹੋ ਜੂ? ਠੀਕ ਆ, ਇਕਤਾਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੇ। ਲੈ ਉਤਰੇ ਹੀ ਹਨਾ।
ਉੱਤਰਨਾ ਸੀ ਫਿਰ ਨੇ।
ਹਾਂ ਥਣ ਦੇਖੋ ਲੈ, ਪਸਮਾ ਕਰਕੇ ਥਣ ਦੇਖੋ ਕਿੰਨਾ ਚੰਗਾ।
ਲੈ ਠੰਡੀ ਲੈ ਠੋਸ ਲੇਵਾ ਦਾ, ਕੋਈ ਐ ਨਹੀਂ ਵੀ ਪੋਲੜ ਜਾ ਲੇਵਾ ਨਹੀਂ ਐ, ਫਿਕਸ ਆਰਡਰ ਆ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਹੂੰ ਬਾਕੀ ਬਾਕੀ ਵੀਰੇ ਕਿਹੜਾ ਬੌਲੇ ਚ ਆ, ਚੋਣ ਵਾਲਾ ਦੁੱਧ ਤਿਆਰ ਆ।
ਹਾਂ ਹਾਂ ਸੱਤ ਲੀਟਰ ਅਗਲਾ ਲੀਟਰ ਲੈ ਆਵੇ, ਭਾਵੇਂ ਡੰਗ ਦਾ ਮਿਣ ਕੇ ਲੈ ਜੇ।
ਠੀਕ ਹੈ ਬਾਈ, ਠੀਕ ਆ।
ਚੌਦਾਂ ਲੀਟਰ ਦੁੱਧ ਤਿਆਰ ਆ। ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।